ਲੱਗੂਗਾ 200 ਦਲਾਲੀ ਦਾ।
ਦਲਾਲਾ ਦਲੂਲਾ ਕੌਣ ਨਹੀਂ ਦੇਣਾ ਮੈਂ ਭੈਣ ਚੋ ਦਲਾਲੀ ਕਾਹਦੀ ਤੁਹਾਨੂੰ?
ਇਹ ਵੀ ਪਕਾਈ ਕਰੀ ਜਾਂਦੇ ਆ।
ਭੈਣ ਚੋ 25 ਦੀ ਚਾਹ ਪੀਣੇ ਘਰੇ ਆ ਕੇ ਦਲਾਲੀ ਕਾਹਦੀ ਤੈਨੂੰ ਮੈਂ?
300 ਰੁਪਏ ਦੇ 500 ਲੈ ਲਾ ਆਪਦਾ।
ਬਾਹਲੇ ਰੇਟ ਤੇ ਵਕਾਤੀ।
ਆ ਮਨਦੀਪ ਬਲੱਡ ਲੈਣ।
ਕੋਈ ਦਲਾਲੀ ਨਹੀਂ ਮੈਂ ਦਿੰਦਾ, ਜਾ ਉਧਰ ਜਾ।
ਚੁੱਪ ਕਰਕੇ ਖੜਾ ਦਿੰਦਾ।
ਪੱਗ ਕਿੱਧਰ ਗਿਆ ਇੱਧਰ ਹੀ?
ਵੀਡੀਓ ਫੁੱਲ ਚੱਲਣ ਵਾਲੀ
ਹੂੰ।
ਗੱਲ ਜੇ ਕੋਲੇ ਨਾ ਹੋਰ ਜੇ ਕਰ।
ਲੈ ਲੈ 18,000 ਰੁਪਿਆ ਬਈ। ਸ਼ਾਮ ਕੀ ਐ, ਜੋੜਾ ਹੀ ਲੈ ਜਾ ਯਾਰ, ਇਕੱਠੇ ਹੀ ਰਹਿੰਦੇ ਆ ਇਹ। ਨਹੀਂ ਸੂਈ ਨਹੀਂ। ਕਿਹੜੀ ਕਿਹੜੀ ਕਹਿੰਦਾ ਹੈ? ਇਹਦੀ ਤਾਂ ਬਾਈ ਲੈ ਲਈ, ਇਹਦੇ ਮਗਰ ਦੋ ਲੈ ਲਏ ਆ। ਇਹ ਲੈ ਲਾ, ਇਹ ਦੋ ਦੰਦ ਹੋਇਆ ਹੋਊਗਾ
ਨਹੀਂ, ਕੀ ਮੰਗਿਆ ਇਹਨਾਂ ਦਾ ਸਾਰੀਆਂ?
ਸਾਰਿਆਂ ਦਾ ਇਹਦਾ 16 16,000 ਦੀ ਪੱਟੀ ਆ ਸਾਨੂੰ।
ਇਹਦਾ ਬਰਬਰੀ ਦਾ ਕੀ ਰੇਟ ਚਿੱਟੀ ਦਾ ਯਾਰ ਮੈਨੂੰ?
ਇਹਦਾ 18,000 ਰੁਪਿਆ। ਸਹੀ ਤੂੰ ਦੱਸ ਦੇ।
ਪੂਛੇ ਓਏ।
ਆ ਲੈ ਲਾ ਛੋਟਾ 9000 ਦਾ।
ਕਿੱਧਰ ਗਿਆ ਪੂਜਾ?
ਕਿਹੜਾ ਲੈਂਦਾ? ਪੱਟ ਤਾਂ ਕਰ ਲੈ ਇੱਧਰ।
ਬਾਈ ਦੇਣ ਵਾਲਾ ਹੋ ਰਿਹਾ, ਲੈਣ ਵਾਲਾ ਇੱਧਰ ਕਰ ਲਾ।
ਹਾਂ।
ਪੁੱਛ ਲੈ ਯਾਰ।
ਜੱਗੀ ਲੈਂਦਾ।
ਰਾਜਵੀਰ 10,000 ਨਹੀਂ, ਬਾਈ ਨੂੰ ਦਵਾਉਣਾ ਮੈਂ ਤਾਂ।
ਲੈ ਲੈ, ਖੀਰੀ ਪਾਠਾ।
ਕਿੰਨੇ ਦੀ ਕਹਿੰਦੇ?
15,000 ਮੰਗਦਾ ਮੈਂ, ਤੂੰ ਦੱਸ ਦੇ।
ਕਿਹੜੀ ਦਾ?
ਉਹਦਾ।
ਇਹਦਾ ਪੁੱਛਿਆ ਸੀ।
ਇਹਦਾ 20,000 ਰੁਪਿਆ ਬਈ।
ਜਾਇਜ਼ ਕਰ ਓਏ।
ਜਾਇਜ਼ ਦੱਸ ਦੇ।
ਲੱਗੀ ਲੁੱਗੀ ਤੇ ਨਹੀਂ ਫੰਡਰੀ ਹੈ ਨਾ?
ਲੱਗੀ ਆ, ਲੱਗੀ ਦੱਸੀ ਆ ਬਈ 2.5 3 ਮਹੀਨਿਆਂ ਦੀ।
ਉਹ ਤਾਂ ਫੰਡਰ ਮੰਨ ਕੇ।
ਗਾਰੰਟੀ ਕੋਈ ਨਹੀਂ ਲਈ ਆ ਮੈਂ ਤਾਂ। ਕਿਹੜੀ?
ਉਹ ਆ ਜਾ ਰਾਜਵੀਰ।
ਇੱਕ ਮਿੰਟ ਬਾਈ, ਇੱਕ ਮਿੰਟ, ਮੈਨੂੰ ਵੀ ਦੱਸ ਦੇ, ਮੇਰੇ ਕੋਲ ਬੰਦਾ ਹੈਗਾ ਉਹ ਦੇਖ ਕੇ ਪਾਉਣੀ ਕਿੰਨੇ ਦੀ ਹੈ।
20,000 ਮੰਗਦੇ ਆ। ਮੈਕ ਵਾਲੇ ਲੱਗੇ ਆ।
ਲੱਗੇ ਰਹਿੰਦੇ।
ਬੋਲ, ਅਸੀਂ ਤਾਂ ਰਿਕਾਰਡ ਪਰ YouTube ਤੇ ਪਾ ਦੂੰ।
16 ਤਾਂਗੇ ਆਖੇ ਮੈਕ ਲੱਗਿਆ ਮੈਂ ਕਿਹਾ।
ਲੈ ਕੇ ਦੇਵਾਂ?
ਹਾਂ, ਤੁਹਾਡੇ ਵਾਸਤੇ ਪੁੱਛੀ।
ਕਿੰਨੇ ਦੀ?
16 ਦੀ।
ਮਹੰਤ ਮੁੰਤ ਹੀ ਉਹਦੀ ਗਾਰੰਟੀ ਆ ਬਈ, ਕੋਈ ਨੁਕਸ ਹੋਵੇ।
ਦਾਦੀ ਪੁੱਛਾਂ ਯਾਰ, ਕੱਚੀ ਕੀ ਪੁੱਛਣੀ ਆ।
ਜੋ ਸਾਈ ਦਿਓ, ਕਿਹੜੇ ਲੈਣੀ?
ਆ ਜਾਓ।
ਸਾਈ ਤਾਂ ਦਿਓ।
ਆ ਰੀ ਨਾਰੂ, ਆ ਜਾ।
ਆ ਬਾਈ ਲੈ ਲੀਆਂ ਗੱਬਣਾ 4-4 ਮਹੀਨਿਆਂ ਦੀਆਂ
ਆ ਲਾ ਓਏ।
ਮਾਸ਼ਾਅੱਲਾ ਕੁਆਲਿਟੀ ਆ ਬਾਈ।
ਸਹੀ ਲਈ।
10,000 ਦੀ। ਉਹ ਨਹੀਂ, ਤੈਨੂੰ ਕੱਚੇ
ਉਹ ਐ ਕੋ ਮੋੜਦਾ ਯਾਰ।
ਭਰਾਵਾ ਮੇਰਾ ਮੇਮਣਾ ਵੇਖਦਾ
ਪਾਸੇ ਲਾਉਂਦੇ ਪੈਸਾ ਹੁੰਦਾ ਵੇਂਦਾ ਹੀ
ਉਹ ਵੇਖਦਾ
ਆਪ ਨੂੰ
ਨਹੀਂ ਤੂੰ।
ਗੱਲ
ਆਪ ਨੂੰ
ਹੋਰ ਪਾਲਾ ਖੁਸ਼ ਹੋ ਕੇ।
ਤਾਂ ਸੁਣ ਲੈ ਫਿਰ, ਖੜ ਜਾ ਨੂੰ, ਇਹ ਤਾਂ ਨਹੀਂ ਭਜਦਾ।
ਹਾਂ ਜਾ ਪਾ।
ਪੱਕਾ ਰੇਟ ਲਾ ਐਵੇਂ ਉਹ ਨਹੀਂ ਕਸਾਈਆਂ ਹੀ ਨਾ ਭਰਾ ਬਣ ਕੇ।
ਕਿੰਨੇ ਦੀ ਕਹਿੰਦਾ ਜਾਇਜ਼ ਕਹਿ, ਪਰ ਤੂੰ ਵੀ ਜਾਇਜ਼।
ਜਾਇਜ਼ ਮੈਂ ਕਹਿ ਹੀ ਦਿੱਤਾ, 18 ਦੀ ਲੈ ਜਾ।
ਕਿੰਨੇ ਦੀ? ਤੇਰੇ 16 ਵੀ ਸੁਣ ਲਿਆ ਤੇਰਾ।
ਓਏ ਐ ਨਹੀਂ ਯਾਰ, ਭੇਜ ਦੇ ਕੀ ਕਰੀ ਜਾਂਦੇ ਤੂੰ ਯਾਰ?
ਓਏ ਭੇਤ ਨੂੰ ਕੀ ਆ ਯਾਰ ਬਾਈ, ਜਾਇਜ਼ ਕਰ, ਜਾਇਜ਼ ਕਰ।
ਨਹੀਂ ਯਾਰ, ਇਹ ਗਲਤ ਹੈ ਤੂੰ।
14 15 ਦੀ ਨਹੀਂ ਬਈ ਮਿਲਦੀ ਜੇ ਲੈਣ ਨੂੰ ਫਿਰਦੇ ਆ, ਕੁਆਲਿਟੀ ਚੀਜ਼ ਆ ਇੱਕ ਇਹ।
ਆਲਾ ਫੜੀ ਆ
ਇਹਦਾ ਬੱਕਰੇ ਵਾਂਗੂ ਮਾਰੀ ਬੈਠੇ ਬੰਦਾ।
ਬਾਈ ਯਾਰ, ਮੰਨ ਜਾ ਰਾਜਵੀਰ ਯਾਰ, ਪੱਕਾ ਬੰਦਾ।
ਪੱਕਾ ਮੁੱਲ ਲਾ ਬਈ ਇਹਦਾ ਦੱਸ ਦੋ।
ਆ ਫੜ ਯਾਰ, ਮੇਰੇ ਹੱਥ ਕਰ ਲੈ।
ਹਾਂ
11,000 ਦੀ ਹੋ ਗਈ।
ਜਾ ਹੋ ਗਈ।
ਲੈ ਇਹ ਬਾਹਲੇ ਸਿਆਣੇ ਆ ਗਏ ਯਾਰ ਬੰਦੇ। ਬਾਈ ਨੂੰ ਰਾਇ ਤਾਂ ਦੇ ਦਿਓ, ਬੱਕਰਾ 11,000 ਦੀਆਂ ਮੈਨੂੰ ਲਿਆ ਦੇ।
ਨਾ ਪਟੇ ਲਾਉਣੀ ਜਾਣਨਾ ਕੱਲਾ।
ਆ
ਪਟੇ ਕਿਉਂ, ਸਹੀ ਰੇਟ ਲਾ।
ਹੋਰ ਕੀ ਸਹੀ ਲਾਵਾਂ? ਕਿੱਧਰ ਗਿਆ ਮੁੰਡਾ ਯਾਰ?
ਕੋਈ ਪਾਠੀ ਹੋਵੇ ਭੈਣ ਚੋ, ਉਹ ਜੀ ਕੋਈ ਹੋਵੇ, ਕੋਈ ਰੰਗ ਰੁੰਗ ਦਾ ਹੋਵੇ, ਕੋਈ ਕੰਨ ਦਾ ਕੋਈ ਨੁਕਸ ਹੋਵੇ ਚ ਉਹ ਦੱਸੇ।
ਕੀ ਕਹਿਣਾ ਜਾਇਜ਼? ਉਹ ਲੈ ਲਾ ਓਏ ਨਾਰੂ।
ਦੰਦ ਹੋਣ ਲਾਏ 8 ਬਈ ਨਵੇਂ
ਹਾਂ।
ਜਮਾਂ ਬਰਫ ਵਰਗੇ ਆ ਚਿੱਟੇ।
ਹਾਂ ਇੱਥੇ ਨਹੀਂ
ਪਹਿਲਾਂ ਵਾਲੀ ਤਾਂ ਪਹਿਲਾਂ ਹੀ ਸੂਈ ਹੋਊਗੀ, ਆਪਣੇ ਕੋਲ ਤਾਂ ਨਹੀਂ ਸੂਈ ਇਹ।
ਤੇ ਸਾਈ ਮੈਨੂੰ ਫੜਾ 13, 13.5, 14 ਦੀ ਹੋਣ ਲੱਗਿਆ।
ਇਹ 11 ਨੰਬਰ ਆਈ ਪਰ
ਉਹ ਤਾਂ ਮੈਂ ਲਾਉਂਗਾ ਯਾਰ, ਕਸਾਈ ਕਰੂੰਗਾ ਹੀ।
ਪੂਰੀ ਚੰਗੀ ਹੈ ਯਾਰ ਪੱਠ ਪੂਰੀ, ਐ ਵਾਲ ਵੀ ਨਹੀਂ ਐਕਸਟਰਾ ਇਹ ਚ।
ਆ ਜਾ ਨਾਰੂ। ਉਹ ਤੂੰ ਪੱਠ ਦੇ ਦੇ, ਉਹ ਪੱਠ ਦੇ ਦੇ, ਤੂੰ ਮੰਨ ਜਾ ਕਿਸੇ ਦੇ ਕਦਰ ਕਰ ਲੈ।
ਆ ਲਾ ਹੁਣ ਵੇਚ
ਪੱਕਾ ਰੇਟ ਲਾ ਯਾਰ,
ਜਾ ਹੋ ਗਈ, ਫੜ ਜਾ, ਵੇਚਤੀ 12 ਦੀ।
ਵੇਚਦੇ, ਹੱਥ ਕੱਢ, ਹੱਥ ਕੱਢ, ਜਾਂ 12,000 ਦੀ ਹੋ ਗਈ।
ਇੱਕ ਹੀ ਰੇਟ ਆ ਬਈ 16,500 ਰੁਪਿਆ, ਉਦੋਂ ਘੱਟ ਬਈ।
ਉਹ ਯਾਰ ਮੈਨੂੰ ਸਾਰਾ ਸੁਣ ਗਿਆ ਬਾਈ, ਤੂੰ ਇਹਨੂੰ ਹੱਥ 'ਚ ਰੱਖ।
ਮੈਂ ਤਾਂ ਭੇਡਾਂ ਵੇਚਣ ਆਇਆ, ਮੈਂ ਤਾਂ ਭੇਡਾਂ ਵੇਚਣ ਆਇਆ, ਮੈਂ ਤਾਂ ਊਂ ਹੀ ਲਿਆਇਆ ਨਾਲ ਵਿਖਾਉਣ ਨੂੰ ਇਹ।
ਇਹ ਮੰਦਰ ਆ ਭੈਣ ਚੋ, ਤੇਰੇ ਕੋਲ ਗੱਲ ਪੈਂਦਾ ਇਹ।
ਭੇਡਾਂ ਵੇਚਣਾ, ਇਹਦਾ ਭੇਡਾਂ ਹੁਣ ਸਰਦਾ ਨਹੀਂ ਪਿਆ।
13.5 ਦੀ ਹੋ ਗਈ ਯਾਰ, ਜਾ ਪੱਠ ਹੁਣ
ਉਹ ਨਹੀਂ
ਜਾ ਪਾਲਾ, ਖੁਸ਼ ਹੋ ਗਏ।
ਲੈ, ਫੜ ਲਾ ਹੁਣ।
ਬਾਈ 13,000 ਦੀ ਬੱਕਰੀ ਹੈ ਨਹੀਂ ਇਹ, ਕਿਹੜਾ ਕੋਈ
ਉਰੇ ਕਰੀ ਨਾਰੂ ਸਾਈ, ਉਰੇ
ਇੱਕ ਮਿੰਟ ਯਾਰ, ਹੱਥ ਕੱਢ, ਕੱਢੀ ਹੱਥ, ਹੱਥ ਕੱਢ।
ਨੁਕਸ ਦਾ ਦੱਸ ਇਹ ਚ। ਨਹੀਂ ਪੱਕਾ ਲਾ ਯਾਰ।
ਪੂਰੇ 14,000 ਦੀ ਵੀ ਹੋਣ ਲਈ।
ਜਾ, ਹੋ ਗਈ ਯਾਰ, ਹੋ ਗਈ। ਉਹ ਰਾਜਵੀਰ ਪਾਲਾ, ਹੋ ਗਈ ਯਾਰ, ਹੋ ਗਈ।
ਪਰੇ ਹੋ ਜਾਣਾ।
ਓ ਲੈ ਗਏ, ਹੋ ਗਈ।
ਮੈਂ ਜੋ 2000 ਘਟਾਤਾ 16 ਆਖਿਆ ਤੈਨੂੰ,
ਓਏ ਹੋ ਗਈ ਹੁਣ। ਹੈਂ, 14 ਦੀ
ਪਰਚੀ ਘਟਾ ਲਓ ਜਾਂ 100 ਰੁਪਏ ਦੀ।
ਆ ਜਾ। ਕਰਤੀ ਸਿੱਧੂ ਮੂਸੇ ਵਾਲਿਆਂ ਕੋ।
ਆ ਇਹਨੂੰ ਫੜਾ ਦੀ ਨਹਿਰੂ ਨੂੰ,
ਕੀ
ਪੈਸੇ ਫੜ ਲਈ,
ਓਏ ਪੈਸੇ ਤਾਂ ਭਾਵੇਂ ਨਾ ਦੇ ਨੂੰ, ਪੈਸੇ ਕੋਈ ਕਿਹੜੇ ਆ।
ਫੜਾ ਦੀ।
ਹੋ ਗਈ ਬਾਈ।
ਪਾਰਟੀ ਕੀ ਭੇਡਾਂ ਵੇਚਣਾ, ਭੇਡਾਂ ਵਿਖਾਓ ਯਾਰ।
ਭੇਡਾਂ ਤੋਂ ਸ਼ੌਂਕ ਕਦੋਂ ਦਾ ਪੈ ਗਿਆ ਬਈ ਤੈਨੂੰ?
ਭੇਡਾਂ ਬਈ ਸਿਰਾ ਚੀਜ਼ ਆ। ਭੇਡ ਆਪਣੇ ਕੋਲੇ ਹੋ ਗਿਆ, ਇਹ ਨਿੱਕੀਆਂ ਨਿੱਕੀਆਂ ਲਈਆਂ ਸੀ ਆਪਾਂ, ਹੁਣ ਉਹ ਪਹਿਲੀ ਵਾਰ ਸੂਈ ਆ, ਦੋ ਲੇਲੇ ਦਿੱਤੇ ਆ ਉਹਨੇ।
ਪੈਸੇ ਤਾਂ ਦਿੰਦੇ ਆ।
ਤੇ ਬਾਹਰ ਚਰ ਕੇ ਕੋਈ ਇਹਨਾਂ ਨੂੰ ਫੀਡ ਨਹੀਂ ਪਾਈ, ਕੋਈ ਡੀਵਾਰਮ ਨਹੀਂ ਕੀਤੀ। ਇਹ ਕਜਲੀਆਂ ਦੋ ਸ਼ਾਮ ਕੀ ਭੇਡਾਂ ਰਾਜਸਥਾਨ ਦੀਆਂ ਬਈ। ਸ਼ਾਮ ਕੀ ਭੇਡ ਥੋੜੀ ਜਿਹੀ ਮਹਿੰਗੀ ਹੁੰਦੀ ਹੈ।
ਕਜਲੀ ਕੁਜਲੀ ਕੀ ਨਿਸ਼ਾਨੀ ਹੁੰਦੀ ਆ?
ਕਜਲੀ ਆਪਣੇ ਪੰਜਾਬ ਦੀ ਨਸਲ ਆ ਬਈ, ਮੂੰਹ ਕਾਲਾ ਹੁੰਦਾ ਥੋੜਾ ਜਿਹਾ, ਬਾਕੀ ਆਪਾਂ ਨੂੰ ਜ਼ਿਆਦਾ ਇਹਦਾ ਹੈ ਨਹੀਂਗਾ ਤੇ ਪਰ ਹੈ ਵਧੀਆ ਕੁਆਲਿਟੀ 'ਚ ਇਹ। ਆਹ ਸ਼ਾਮ ਕੀ ਭੇਡ ਹੈ, ਥੋੜੀਆਂ ਲਿੱਸੀਆਂ ਕਰਤੀਆਂ ਬੰਦੇ ਨੇ, ਆਪਾਂ ਸਾਂਭੀਆਂ ਨਹੀਂ ਹੁਣ ਯਾਰ। ਇਹ ਚਾ ਕੱਟ ਹੁੰਦਾ ਇਹਦੇ ਕੰਨ ਤੇ, ਮੁਜ਼ੱਫਰਾਬਾਦੀ ਵਾਂਗੂ ਹੁੰਦਾ ਸਾਰਾ ਇਹਦਾ, ਪਰ ਕੱਲੀ ਪੂਛ ਲੰਡੀ ਹੁੰਦੀ ਹੈ ਇਹਦੀ। ਪੰਜਾਬ ਦੀ ਭੇਡ ਮੰਨੀ ਪਰਮੰਨੀ ਗਈ ਹੈ ਏਰੀਏ 'ਚ ਬਈ ਸਾਰੇ।
ਆਪਣੀ ਟ੍ਰੇਨਿੰਗ ਕਿੰਨ ਹੋਏਗੀ ਬਾਈ?
ਟ੍ਰੇਨਿੰਗ ਹੈਗੀ 11 ਤੇ 12 ਅਪ੍ਰੈਲ ਦੀ।
ਆਪਣਾ ਨੰਬਰ ਬੋਲਿਓ ਮਾੜਾ।
90563 ਜੀ 38435।
ਲਓ ਜੀ, ਜੇ ਕਿਸੇ ਨੂੰ ਭੇਡਾਂ ਚਾਹੀਦੀਆਂ ਤੇ ਭੇਡਾਂ ਵੀ ਖਰੀਦ ਸਕਦਾ। ਤੇ ਜਿਹਨੇ ਟ੍ਰੇਨਿੰਗ ਲਾਉਣੀ ਆ, ਟ੍ਰੇਨਿੰਗ ਵੀ ਲਾ
ਭੇਡਾਂ ਦਵਾ ਦਿੰਦੇ। ਜਿਹੜੇ ਨਵੇਂ ਬੰਦੇ ਨੇ ਬਈ ਕੰਮ ਸ਼ੁਰੂ ਕਰਨਾ, ਬੀਟਲ 'ਚ ਨਾ ਪਵੇ ਉਹ ਬਰਬਰੀ ਤੇ ਭੇਡਾਂ ਤੋਂ ਕੰਮ ਸ਼ੁਰੂ ਕਰੇ।
ਕੀ ਕਾਰਨ ਬਈ?
ਇਹ 'ਚ ਨਾ ਤਾਂ ਬਈ ਕੋਈ ਕੱਦ ਕਾਠ ਦਾ ਹੁੰਦਾ ਕੰਮ, ਕੋਈ ਨਾ ਵੈਕਸੀਨ, ਨਾ ਕੁਛ, ਨਾ ਕੁਛ ਨਹੀਂ ਇਹਦਾ ਕੰਮ। ਜਿਹੜੇ ਨੇ ਗਰੀਬੀ ਚੱਕਣੀ ਹੈ, ਗਰੀਬੀ ਵਾਸਤੇ ਵਧੀਆ ਭੇਡਾਂ ਸਾਰਿਆਂ ਨੂੰ। ਇਹ ਸਾਲ 'ਚ ਦੋ ਵਾਰੀ ਸੂੰਦੀ ਆ ਬਈ, ਨਾ ਬਿਮਾਰ ਹੋਵੇ ਪੂਰਿਆਂ ਬਾਹਲਾ ਇਹਦਾ ਉਹ ਹੈ, ਐ ਨੀਗਾ ਬਈ ਅੱਜ ਇਹ ਧੌਣ ਜੀ ਸੱਟ ਜੀ ਉਹ ਹੋ ਜਾਊਗੀ।
ਆਪੇ ਮੇਮਣਾ ਚੂਟੂ। ਠੰਡ ਵੀ ਘੱਟ ਲੱਗਦੀ ਆ ਨਾ, ਹੁਣ ਹੀ ਆ ਜਾਂਦੀ ਆ।
ਨਾਲੇ ਆਹ ਥੱਲੇ ਹੀ ਖਾਈ ਜਾਂਦੀਆਂ, ਕੋਈ ਖੁਰਨੀ ਦੀ ਲੋੜ ਨਹੀਂ, ਕਾਹੇ ਦੀ ਲੋੜ ਨਹੀਂ ਇਹਨਾਂ ਨੂੰ।
ਪੰਜਾਬ ਦੀ ਭੇਡ ਕਾਲੀ ਰੱਖ ਲਓ ਜਾਂ ਕਜਲੀ ਰੱਖ ਲਓ, ਜੇ ਮਹਿੰਗੀਆਂ ਰੱਖਣੀਆਂ ਸ਼ੌਂਕ ਨਾਲ ਰੱਖਣੀਆਂ ਜਮਨਾਪੁਰੀ ਰੱਖ ਲਓ, ਜਿਹੜੀਆਂ ਮੁਜ਼ੱਫਰਾਬਾਦ ਦੀਆਂ ਹੁੰਦੀਆਂ, ਲੰਮ ਦੁੰਬ ਹੁੰਦੀਆਂ, ਪੂਛ ਥੋੜ੍ਹੀ ਲੰਮੀ ਹੁੰਦੀ ਹੈ ਉਹ, ਪਰ ਜ਼ਿਆਦਾ ਬੱਚਾ ਇੱਕ ਦਿੰਦੀਆਂ।
ਇਹਨੂੰ ਦੇ ਦੇ ਬਾਈ,
ਸਾਰਾ ਇੱਕ ਹੀ ਹੁੰਦਾ ਬਈ ਇਹਨਾਂ ਦਾ ਨਜ਼ਾਰਾ, ਇਹਨਾਂ ਨੂੰ ਕੋਈ ਗਰਮੀ ਨਹੀਂ ਕੋਈ ਠੰਡ ਨਹੀਂ ਇਹਨਾਂ ਨੂੰ।
ਇਹਨੂੰ ਦੇ ਦੇ।
ਕਿੰਨੇ ਬੱਚੇ ਦੇ
ਬੋਲੇ ਆਏ ਬੱਕਰੀ
ਆ ਜਾ
ਤਿੰਨ ਨਹੀਂ ਦਿੰਦੀਆਂ ਜ਼ਿਆਦਾ, ਦੋ ਹੀ ਦਿੰਦੀਆਂ ਬਈ, ਇੱਕ ਦਿੰਦੀ ਹੈ ਜ਼ਿਆਦਾ ਤਾਂ ਭੇਡ ਸਹੀ ਤਾਂ ਇੱਕ ਹੀ ਦਿੰਦੀ ਹੁੰਦੀ।
ਓਏ ਆਂਗੇ ਪੈਸੇ ਆ ਜਾ।
ਪਰ ਜਿਹੜੀ ਆਪਣੀ ਕਜਲੀ ਭੇਡ ਆ ਪੰਜਾਬ ਦੀ ਨਸਲ ਆ, ਬਹੁਤ ਚੰਗੀ ਨਸਲ ਆ, ਇਹ ਦੋ ਦੇ ਹੀ ਦਿੰਦੀ ਹੈ। ਇੱਕ ਇਹਦਾ ਪਲੱਸ ਪੁਆਇੰਟ ਇਹ ਹੈ, ਜਦੋਂ ਮਹੀਨੇ ਬਾਅਦ ਇਹਨੇ ਆਪੇ ਕ੍ਰਾਸ ਹੋ ਜਾਣਾ,
ਬੰਨ ਦੇ ਪ੍ਰਧਾਨ
ਕੋਈ ਨਾ ਫਾਸੀ ਜਾਂਦੀ ਕੁੰਡੀ, ਕੁੰਡੀ ਫਸਾਉਣੀ ਹੈ ਕਿ ਨਹੀਂ।
ਕੋਈ ਇਹਨੇ ਕੋਈ ਥਣ ਨਹੀਂ ਮਰਦਾ, ਕੋਈ ਦੁੱਧ ਚੋਂ ਉਹ ਨਹੀਂਗਾ, ਆਪੇ ਇਹਨਾਂ ਨੇ ਬੱਚਿਆਂ ਨੇ ਚੁੰਗੀ ਜਾਣਾ। ਇਹਦਾ ਬਹੁਤ ਸੌਖਾ ਕੰਮ ਹੈ, ਬਸ ਦੇਖਣ 'ਚ ਹੀ ਭੈੜੀਆਂ ਜਿਹੀਆਂ ਲੱਗਦੀਆਂ ਇਹ।
ਬੱਕਰਿਆਂ ਨੂੰ ਦੁੱਧ ਕਿੰਨਾ ਕੁ ਦੇ ਦਿੰਦੀਆਂ?
ਦੁੱਧ ਨਹੀਂ ਬਈ ਆਪਾਂ ਚੋਆ, ਦੁੱਧ ਤਾਂ ਇਹਦੇ ਲੈ ਲਈ ਹੁੰਦੇ, ਨਾ ਹੀ ਦੁੱਧ ਆਪਣੇ ਕੰਮ ਆਉਂਦਾ ਇਹਦਾ।
ਬਾਈ ਰਾਜਵੀਰ ਆ ਫੜੀ ਪਏ
ਕਿੰਨੇ ਚਿਰ ਚ ਤਿਆਰ ਹੋ ਜਾਂਦਾ ਲੇਲਾ?
ਲਓ ਜੀ
ਹਾਂਜੀ
ਲੇਲਾ ਕਿੰਨੇ ਕੁ ਚਿਰ ਚ ਤਿਆਰ ਹੁੰਦਾ?
ਆ ਗਿਣਿਓ ਪੇਮੈਂਟ ਜੀ।
ਲੇਲਾ ਬਾਈ ਇਹਦਾ ਜੇ 5 ਮਹੀਨਿਆਂ ਦਾ ਬੱਕਰਾ ਤੇ 5 ਮਹੀਨਿਆਂ ਦਾ ਲੇਲਾ, ਇਹ ਡੇਢਾ ਵਜਨ ਕਰਦਾ ਬੱਕਰੇ ਨਾਲ, ਤੇ ਵੈਕ ਵੀ ਛੇਤੀ ਜਾਂਦਾ ਇਹ।
ਹੈਂ ਨੇ ਗਿੱਟ ਮਿੰਟ ਤਾਂ ਨਹੀਂ।
ਲਓ ਵੀ ਹੁਣ ਬਾਈ ਨੇ ਵੇਚਣੀ ਸੀਗੀ ਬਰਬਰੀ
4 5 6 7 9 10 11 12 13 4.5।
ਚੰਗੀ ਕੁਆਲਿਟੀ।
ਆ 600 500 ਲਿਖਾਈ ਵਾਸਤੇ ਲੈ ਜਾਣਾ, ਲਿਆ ਦੇ ਪਰਚੀ ਦੇ ਟੁੱਟੇ ਦੇ ਦੇ 300 ਦੇ
ਇਹਦਾ 18,000 ਲੈ ਲਿਆ।
ਖੁੱਲੇ ਹੈਗੇ
4 ਮਹੀਨਿਆਂ ਦੀ ਗੱਭਣ
ਬਾਈ। ਪ੍ਰਧਾਨ ਪਰਚੀ ਦੇ ਦੇ, ਇੰਨਾ ਟਾਈਮ ਕਿੱਥੇ ਯਾਰ, ਹੋਰ ਵੀ ਕਿਸੇ ਦਾ ਕੁਝ ਕਰਨਾ ਹੈ।
ਇਹਦੇ ਕੋਲੇ ਆ ਦਹੀਂ ਕਿਵੇਂ
ਇੰਨੇ ਸੌਦੇ ਕਰਾਉਣੇ, ਇਹਦੇ ਕੋਲ ਖੜਾ ਰੂ ਮੈਂ ਹੁਣ।
ਉਹ ਦਹੀਂ ਪਰਚੀ।
ਯਾਰ ਚਲਾਨ ਕੱਟਣ ਲੱਗੇ ਤਾਂ ਮਿੰਟ ਲਾਉਂਦੇ ਆ ਇਹ।
ਹੋਰ ਠੀਕ ਹੈ ਸਿਹਤਾਂ ਤੇਰੀਆਂ?
ਹਾਂ ਚਲਾਨ ਮੈਂ ਕੱਟੂਗਾ ਤਾਂ ਹੀ ਚ ਰੱਖਿਆ।
ਹਾਂ
ਬਾਈ ਪਰਚੀ ਦੇ ਦਿਓ।
ਆ ਦਿੰਦਾ ਹੋਵੇ ਬੰਦਾ ਰੱਖਿਆ ਮੇਰਾ ਪਰਚੀ ਦੇਣ ਤੇ।
ਕੌਣ ਦਿੰਦਾ? ਭੇਜ ਉਹਨੂੰ ਨਾਲ ਤੇਰੇ ਚੱਲ ਲਿਖਾਇਆ ਉਹਨਾਂ ਮੈਂ। ਹੈ
ਆਪਦੀ ਆਪਦੀ ਪਰਚੀ, ਪਰਚੀ ਆਪਦੀ ਆਪਦੀ ਹੈ।
ਚੱਲ ਲਿਆ ਨਾਰੂ ਲਿਖਾ ਕੇ ਓਏ।
ਆਪਦੀ ਆਪਦੀ ਤੇਰਾ 100 ਲੱਗੂਗਾ, 200 ਦਲਾਲੀ ਤੇ ਜਾਊ।
ਦਲਾਲਾ ਦਲੂਲਾ ਕੋਲ ਨਹੀਂ ਦੇਣਾ ਮੈਂ, ਭੈਣ ਚੋ ਦਲਾਲੀ ਕਾਹਦੀ ਤੁਹਾਨੂੰ, ਭੈਣ ਚੋ ਪੱਚੇ ਦੀ ਚਾਹ ਪੀਣੇ ਘਰੇ ਆ ਕੇ ਦਲਾਲੀ ਕਾਹਦੀ ਤੈਨੂੰ ਮੈਂ ਬਾਹਲੇ ਰੇਟ ਤੇ
ਦੇਣਾ ਕਿਉਂ ਨਹੀਂ ਤੂੰ? ਫਿਰ ਅਸੀਂ ਇਹ ਵੀ ਪਕਾਈ ਕਰੀ ਜਾਂਦੇ ਆ। 300 ਰੁਪਿਆ ਦੇ, 300 ਰੁਪਿਆ ਦੇ, 500 ਲੈ ਲਾ ਆਪਦਾ।
ਹਾਂ
ਵਕਾਤੀ, ਕੋਈ ਦਲਾਲੀ ਨਹੀਂ ਮੈਂ ਦਿੰਦਾ, ਜਾ ਉਧਰ
ਆ ਮਨਦੀਪ ਬਲੱਡ ਲੈਣ।
ਤੂੰ ਚੁੱਪ ਕਰਕੇ ਖੜਾ, ਦਿੰਦਾ ਕਿਉਂ ਨੀ?
ਜਾ ਦੋਵੇਂ ਕੋਈ ਮੈਂ ਆਪ ਲਈ ਐ।
ਪਕਾਈ ਕਰਦੇ, ਸਪੀਕਰ ਇੰਨੇ ਨਹੀਂ ਲੱਗੇ।
ਆ ਇਧਰ ਬਣਾ ਇਹਨਾਂ ਦੀ ਵੀਡੀਓ ਯਾਰ।
ਬਣਾਈ ਆ 200 ਲੈਨੇ ਆ ਬਾਈ,
ਇਹਨਾਂ ਦਾ ਮੈਂ 100 ਬੱਕਰੀ ਵੇਚੀ ਐ, ਕਿਤੇ ਦਲਾਲੀ ਲਈ ਹੋਵੇ ਮੈਂ ਦੱਸ ਕਦੋਂ
200 ਲੈਨੇ ਆ ਬਾਈ, ਹੁਣ ਅਸੀਂ ਨੰਗ ਹੋ ਗਏ।
ਓਏ ਓ ਭਾਈ ਐ ਨਾ ਕਰ ਯਾਰ, ਇਹਨੇ ਇੱਕ ਹੀ ਤਾਂ ਬੱਕਰੀ ਪਾਲੀ ਆ ਸਾਰੀ ਜ਼ਿੰਦਗੀ
ਲਈ ਆ?
ਯਾਰ ਕੋਈ ਨਹੀਂ ਯਾਰ, ਇਹ ਵੇਚੀ ਵੀ ਵੇਚ ਕਿੱਥੇ ਜਾ ਕੇ ਹੈ।
ਬਾਕੀ ਤਾਂ ਗਾਂਢ ਲਈ ਪਾਈ ਆ।
ਚੱਲ ਲਿਖਾਇਆ ਪਰਚੀ, ਭੇਡਾਂ ਮਕਾਈਓ ਪਰੇਗਾ।
300 ਰੁਪਏ ਦੇ ਖੁੱਲਾ ਬਾਈ ਇਹਦਾ, ਤੇਰੇ ਚੋਂ ਕੱਟਿਆ ਜਾਊ, 200 ਆ ਜਾਂਦਾ ਤੇਰਾ ਪਰਚੀ।
ਹੈ ਨਹੀਂ
ਉਹ ਚੰਗਾ ਕੱਟ ਲੈ ਯਾਰ।
400 ਰੁਪਏ ਤੇ ਇੱਥੋਂ ਲਾ ਲੈਣਾ ਮੈਂ, ਵੇਖ ਲੈ ਉੱਤੇ ਬਹਿ ਜਾਊਂਗਾ ਢੂਈ ਦੇ ਤੇਰੇ ਮੈਂ
ਮੈਂ ਤੈਨੂੰ ਦੇਊਂਗਾ ਨਾ 400। ਆ ਜਾ ਓਏ,
ਜਾ ਲਿਖਾ ਲਿਆ ਭੱਜਾ ਪੁੱਜੇ ਇੱਕ ਇਹਨਾਂ ਘੱਲ ਦੇ।
ਆ ਜਾ ਪੁੱਜੀ।
ਇੰਨੀ ਭੀੜ ਕਾਹਤੋਂ ਲੱਗਦੀ ਬਾਈ ਤੇਰੇ ਕੋਲ ਹੈ ਬਾਈ?
ਬਾਈ। ਢੱਡ ਨਾ ਯਾਰ ਕੁੱਟੋ,
ਇੰਨੀ ਭੀੜ ਕਾਹਤੋਂ ਤੇਰੇ ਸਟਾਲ ਤੇ?
ਕੁਆਲਿਟੀ ਕੁਆਲਿਟੀ ਹੈ ਨਾ।
ਮੋਹ ਪਿਆਰ ਬੜਾ ਬਈ।
ਇਹ ਸ਼ਾਮ ਕੀ ਹੈ ਭੇਡ?
ਪੈਸੇ ਵਾਲੇ
ਸ਼ਾਮ ਕੀ ਹੈ ਜੋੜਾ ਇਹਦਾ ਕੱਟ ਹੁੰਦਾ ਕੰਨ ਤੇ, ਆਵੇ
ਕੀ ਨਿਸ਼ਾਨੀ ਹੈ ਤੈਨੂੰ ਸ਼ਾਮ ਕੀ?
ਲੈਣ ਵਾਲੇ ਬਾਈ
ਕੰਨ ਕੱਟ ਹੁੰਦਾ ਇਹਦਾ ਤੇ ਆ ਅੱਖਾਂ ਤੇ।
ਕੰਨ ਤਾਂ ਵੱਢਿਆ ਬਲੇਡ ਨਾਲ।
ਇਹ ਜਮਾਂਦਰੂ ਹੀ ਹੁੰਦੇ ਆ।
ਇਹ ਬਈ ਲੈਣ ਵਾਲੇ ਪੈਸੇ ਲੈਣ ਵਾਲੇ ਵਾਲੇ ਖੜਦਾ ਇਹ
ਇਹਦਾ ਬਹੁਤ ਮਹਿੰਗੀ ਭੇਡ ਹੈ ਇਹਦਾ।
ਦੋਂਦੀ ਆ ਦੋਂਦੀ।
ਕੈਮਰੇ ਸਾਹਮਣੇ ਮੰਗਦੇ ਨਹੀਂ ਜਾਣ ਕੇ।
ਉਹ ਆ ਜਾਓ ਬਾਈ, ਛਤਰਗੜੀ ਭੇਡ ਆਏ। ਮੈਨੂੰ ਪੁੱਛ, ਮੈਂ ਦੱਸਾਂ ਕੁਆਲਟੀਆਂ। ਛਤਰਗੜੀ
ਇਹ ਪੂਰੀ ਮੰਡੀ 'ਚ ਕਿਸੇ ਕੋਲੇ ਭੇਡ ਨਹੀਂ, ਆਪਣੇ ਕੋਲ ਹੀ ਹੈ ਇਹ।
ਚਕਰਾਂਤ ਸਧਿਆਈ ਵਾਲੀ।
ਬਾਕੀ ਬਾਈ ਨੂੰ ਪਤਾ ਹੋਊਗਾ ਭੇਡਾਂ ਦਾ। ਬਾਈ ਦੱਸ ਕਿਵੇਂ ਹੁੰਦਾ ਕੰਮ?
ਚਕਨਾਈ ਵਾਲੀ ਬਹੁਤ ਤਕੜੀ ਹੁੰਦੀ ਚੀਜ਼।
ਨਹੀਂ ਨਹੀਂ, ਭੇਡਾਂ ਦਾ ਕੰਮ ਦੱਸ, ਨਵਾਂ ਬੰਦਾ ਕਰਨਾ ਚਾਹੁੰਦਾ ਜਿਹੜਾ।
ਭੇਡਾਂ ਦਾ ਤਾਂ ਬਹੁਤ ਵਧੀਆ ਬਾਈ, ਚੰਗਾ ਇਹਦਾ ਕੋਈ ਖਿਆਲ ਨਹੀਂ।
ਇਹਦਾ ਬਾਈ ਜਿਹੜੀਆਂ ਮੰਡੀ ਚੋਂ ਬੀਟਲ ਲਈ ਜਾਂਦੇ ਆ ਆਪਣੇ ਨਵੇਂ ਭਰਾ ਹਨਾ, ਚਲੋ ਕਿਵੇਂ ਵੀ ਹੈ, ਚਲੋ ਵਧੀਆ ਕੰਮ ਸ਼ੁਰੂ ਕਰਦੇ ਆ। ਜੇ 18,000 ਦੀ ਲੈ ਕੇ 14,000 ਦੀ ਵੇਚ ਕੇ ਜਾਣਗੇ, ਪੱਲੇ ਕੁਛ ਨਹੀਂ ਪਾਉਣਾ, ਸਾਲ ਸਾਲ ਦੋ ਦੋ ਸਾਲ ਸੁੰਦੀ ਨੀ ਨਵੇਂ ਬੰਦੇ ਤੋਂ।
ਆ ਬਾਈ ਆ ਜਿਵੇਂ ਲੈ ਲਾ ਨਾ, ਆ ਲੈ ਲਾ ਗਾ ਜਿਵੇਂ ਹਨਾ, ਜਿਵੇਂ ਆ ਭੇਡ ਸੁੰਦੀ ਆ, ਨਾ ਕੋਈ ਝਗਾਉਣ ਦਾ ਫਿਕਰ ਆਪਾਂ ਨਾ ਆਪੀ ਚੁੰਗੂਗਾ ਤਾਂ ਆਪੀ ਪਲ ਜੂ।
ਇੱਕ ਬਾਈ ਸੁੱਖ ਬਲੱਡ,
2 ਮਹੀਨਿਆਂ ਲੈ ਲਾ 10-15 ਕਿਲੋ ਦਾ ਬਣਾ ਦਿੰਦੀ।
ਇੱਕ ਬਾਈ ਸੁੱਖ ਬਲੱਡ ਲੈਣ ਆਉਂਦੀ ਐ ਇਹ ਚ। ਕਾਲੀਆਂ ਭੇਡਾਂ ਰੱਖ ਲਓ, ਕਾਲੀ ਲੇਲੀ ਲੈ ਲਾ ਬਾਈ, ਉਹਦੇ 5-7 ਹਜ਼ਾਰ ਦਾ ਮਹੀਨੇ ਦਾ, 2 ਮਹੀਨਿਆਂ ਦਾ ਖੜਦਾ ਨਹੀਂ, ਕੋਈ ਪਾਲਣ ਦੀ ਲੋੜ ਨਹੀਂ ਗੀ, ਸੁੱਖ ਵਾਲੀ ਭਰਾ ਲੈ ਜਾਂਦੇ ਆ।